ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਅੱਜ ਆਏ ਆ ਜੀ ਇੱਕ ਖੁੱਲ੍ਹਾ ਏਰੀਆ ਮੈਦਾਨੀ ਇਲਾਕਿਆਂ ਦਾ, ਇੱਥੇ ਤੁਹਾਨੂੰ ਇੱਕ ਬੇਰ ਦਿਖਾਉਂਦੇ ਆ ਜੀ। ਇਹ ਦੇਖੋ ਮਿੱਤਰੋ ਬੇਰ, ਇਹ ਗਲ ਘੋਟੂਏ ਬੇਰ ਨੇ ਜੀ, ਇਹ ਗਲ ਘੁੱਟ ਦਿੰਦੇ ਨੇ। ਜਿਨ੍ਹਾਂ ਨੂੰ ਖਾਂਦੇ ਆ ਨਾ, ਸੌ ਜਿਹਾ ਪੈਦਾ ਕਰ ਦਿੰਦੇ ਨੇ ਗਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਇਹ ਗਲ ਘੋਟੂਏ ਬੇਰ ਨੇ ਜੀ। ਠੀਕ ਆ ਜੀ, ਇਹ ਫਿੱਕਾ ਹੈ, ਇਹਦਾ ਕੋਈ ਸਵਾਦ ਨਹੀਂ ਹੈਗਾ ਖਾਣ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਇਹ ਆਹ ਬੇਰੀਆਂ ਦੇ ਬੇਰ ਖਾਣੀ ਹੈ। ਠੀਕ ਹੈ ਜੀ, ਇੱਕ ਤੁਹਾਨੂੰ ਦਿਖਾਉਂਦੇ ਆ ਅੱਗੇ ਆ ਥੋੜਾ ਜਿਹਾ ਕੋਂਕਣ ਬੇਰ, ਉਹ ਸਾਲਾ ਥੋੜਾ ਕੈੜਾ ਹੈ ਜੀ।